ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, MANI PLUMBER ਦਾ ਬਲੌਗ ਦੇਖਣ ਵਾਲਿਆਂ ਨੂੰ। ਤੇ ਅੱਜ ਹੈਗੀ ਹੈ 21 ਅਗਸਤ, ਦਿਨ ਵੀਰਵਾਰ, 2025। ਕੱਲ੍ਹ ਦੀ ਵੀਡੀਓ ਵਿੱਚ ਬਾਈ ਤੁਹਾਨੂੰ ਦਿਖਾਇਆ ਤਾਂ ਆਪਾਂ ਨੇ ਬਾਥਰੂਮ ਦੇ ਸੀਵਰੇਜ ਦੇ ਪੈਪ ਪਾਏ ਤੇ ਫਿਟਿੰਗ ਬਾਰੇ, PVC fitting ਬਾਰੇ ਜਾਣਕਾਰੀ ਦਈ ਤੀ ਆਪਾਂ ਨੇ ਤੁਹਾਨੂੰ। ਤੇ ਬਈ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਪੂਰੇ ਜਿਹੜੀ ਪਿੱਛੇ ਹੌਦੀ ਬਣਾਉਣੀ ਉਹਦੇ ਬਾਰੇ ਨੌਲੇਜ ਦਊਂਗੇ, ਕਿੱਦਾਂ ਜਾਣਕਾਰੀ ਬਣਾਉਣੀ ਆਪਣੀ ਹੌਦੀ ਤੇ ਕਿੰਨੇ ਬਾਈ ਕਿੰਨੇ ਦੀ ਹੌਦੀ ਬਣਾਉਂਦੇ ਆ, ਉਹਦੇ ਬਾਰੇ ਸਾਰੀ ਜਾਣਕਾਰੀ ਦਊਂਗੇ ਆਪਾਂ ਤੁਹਾਨੂੰ। ਕੱਲ੍ਹ ਤੁਸੀਂ ਦੇਖਿਆ ਤਾਂ ਵੀਡੀਓ ਵਿੱਚ ਆਪਾਂ ਬਾਥਰੂਮਾਂ ਦੇ ਸਾਰੇ ਪੈਪ ਕੱਢੇ ਤੇ ਉੱਪਰ ਦੀ ਪ੍ਰੋਵੀਜ਼ਨਾਂ ਜਿਹੜੀਆਂ ਬਣੀਆਂ ਹੋਈਆਂ ਆਪਣੀਆਂ ਬਾਥਰੂਮ ਦੀਆਂ, ਉਹਦੇ ਵੀ ਪੈਪ ਨਾਲ ਜੋੜੇ ਤੇ। ਤੇ ਬਈ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ ਆਪਣਾ ਵੀਡੀਓ ਨੂੰ ਸਬਸਕ੍ਰਾਈਬ ਕਰ ਲਿਓ ਤੇ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਬਾਈ ਹੌਦੀ ਦੀ ਚਣਾਈ ਕਰਨ ਬਾਰੇ ਤੁਹਾਨੂੰ ਦੱਸਦੇ ਆਂ, ਕਿੱਦਾਂ ਚਣਾਈ ਕਰਨੀ ਹੈ, ਕਿੱਦਾਂ ਇਹਦੇ ਰਦੇ ਲਾਉਣੇ ਆ। ਹੌਦੀ ਦੀ ਚਣਾਈ ਬਾਈ ਇਸ ਤਰੀਕੇ ਨਾਲ ਲਾਉਣੀ ਆ ਆਪਾਂ ਨੇ, ਤਾਂ ਕਿ ਪਾਣੀ ਆਪਣਾ ਕਿਧਰੇ ਪਾਸੇ ਤੇ ਕੋਈ ਲੀਕੇਜ ਨਾ ਰਹੇ ਪਾਣੀ ਦੇ ਵਿੱਚ। ਹੌਦੀ ਕਈ ਵਾਰ ਲੀਕ ਲਾ ਜਾਂਦੀ ਹੈ ਆਪਣੀ ਕਰਨ। ਇਸ ਕਰਕੇ ਬਾਈ ਇਹਦੀਆਂ ਦਰਜਾਂ ਆਪਾਂ ਨਾਲ ਦੀ ਨਾਲ ਭਰੂਗੇ। ਬਾਬੂ ਮਸਾਲਾ ਉਹ ਦੇ ਮਾੜਾ ਜਿਹਾ ਪਾਣੀ, ਮਸਾਲਾ ਮਾੜਾ ਜਿਹਾ ਗਿੱਲਾ ਲਾਉਣਾ ਆਪਾਂ ਨੇ।
ਹੌਦੀ ਬਣਾਉਣ ਦੇ ਸਮੇਂ ਬਾਈ ਇੱਕ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ ਵੀ ਹੌਦੀ ਆਪਣੀ ਗੁਣੀਏ ਵਿੱਚ ਹੋਣੀ ਚਾਹੀਦੀ ਹੈ, ਦੇਖਣੇ ਨੂੰ ਸੋਹਣੀ ਲੱਗਣੀ ਚਾਹੀਦੀ ਹੈ। ਅਤੇ ਚਲੋ ਖੈਰ, ਬਾਕੀ ਤਾਂ ਇਹਨੇ ਕਈ ਪਲੰਬਰ ਕਰਦੇ ਆ ਜੀ ਆਪਣਾ ਬਾਹਰ ਬਾਹਰ ਤੇ ਅੰਦਰ ਅੰਦਰ ਤੇ ਮਸਾਲਾ ਮਾਰ ਦਿੰਦੇ ਆ, ਬਾਹਰ ਤੇ ਆਪਣੇ ਦਰਜ ਭਰਦੇ ਨਹੀਂ ਹੈਗੇ। ਅਤੇ ਬਾਈ ਦਰਜਾਂ ਭਰਨੀਆਂ ਜ਼ਰੂਰੀ ਹੁੰਦੀਆਂ, ਉਹਦੇ ਨਾਲ ਕਿ ਆਪਣੇ ਹੌਦੀ ਲੀਕ ਨਹੀਂ ਕਰਦੀ ਹੈਗੀ ਕਦੇ ਵੀ। ਅਤੇ ਬਾਕੀ ਮੇਨ ਗੱਲ ਤਾਂ ਪਲਾਸਟਰ ਦੀ ਹੁੰਦੀ ਹੈ ਹੌਦੀ ਨੂੰ। ਅਤੇ ਬਾਈ ਆਹ ਤੁਹਾਨੂੰ ਦੱਸ ਦਈਏ, ਦੋ ਆਪਾਂ ਨੇ ਡਰੇਨਾਂ ਪਾਈਆਂ, ਇਹ ਕਾਹਦੇ ਵਾਸਤੇ ਪਾਈਆਂ ਏ? ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਬਾਈ, ਆਟੋਮੈਟਿਕ ਮਸ਼ੀਨ ਲੱਗ ਜਾਂਦੀ ਹੈ। ਆਟੋਮੈਟਿਕ ਮਸ਼ੀਨ, ਵਾਸ਼ਿੰਗ ਮਸ਼ੀਨ ਵਰਤਦੇ ਆ ਸਾਰੇ ਉਹ, ਅਤੇ ਦੂਜੀ ਫੁੱਲੀ ਘੱਟ ਮਤਲਬ ਵਰਤਦੇ ਆ, ਕਈਆਂ ਕੋਲ ਹੁੰਦੀ ਹੈ, ਕਈਆਂ ਕੋਲ ਹੁੰਦੀ ਨਹੀਂ ਹੈਗੀ। ਤਾਂ ਕਰਕੇ ਬਾਈ ਆਪਾਂ ਇਹ ਦੋ ਜਾਲੀਆਂ ਦਈਆਂ ਅਤੇ ਇੱਕ ਸਿੰਗਲ ਟੈਪ ਉੱਧਰ ਦਈ ਆ, ਉਹ ਤੁਹਾਨੂੰ ਦਿਖਦੀ ਸਾਹਮਣੇ, ਅਤੇ ਇੱਧਰ ਤਿੰਨ ਟੂਟੀਆਂ ਇੱਧਰ ਦਈਆਂ। ਇੱਕ ਤਾਂ ਪੱਕੀ ਮਤਲਬ ਆਟੋਮੈਟਿਕ ਮਸ਼ੀਨ ਵਾਸਤੇ ਲੱਗ ਜੂਗੀ, ਅਤੇ ਇੱਕ ਮਤਲਬ ਪੈਪ ਉਹਦੇ 'ਚ ਡਰੇਨ ਦੀ ਪੱਕੀ ਫਿਕਸ ਉਹ 'ਚ ਲੱਗ ਜੂਗੀ। ਤਾਂ ਕਰਕੇ ਆਪਾਂ ਦੋ ਡਰੇਨਾਂ ਪਾਈਆਂ ਤਾਂ ਕਿ ਉੱਧਰ ਵੀ ਪਾਣੀ ਜਾਂਦਾ ਰਹੇ ਬਾਈ। ਜਿੱਦਾਂ ਹੁਣ ਬਾਰਿਸ਼ ਦਾ ਵਿਹੜੇ 'ਚ ਪਾਣੀ ਇਕੱਠਾ ਹੁੰਦਾ ਤਾਂ ਉਹ ਦੂਜੀ ਡਰੇਨ 'ਚ ਚਲੇ ਜਾਂਦਾ ਏ। ਅਤੇ ਬਾਈ ਤੁਹਾਨੂੰ ਅੰਦਰ ਦੀ ਵੀ ਇੱਧਰ ਦੂਜੇ ਬਾਥਰੂਮ ਦਿਖਾ ਦਈਏ। ਬਾਈ ਤੇ ਅੱਗੇ ਆਪਾਂ ਟੋਟਾ ਲਾਇਆ ਤਾ ਅਪਸੈਟ ਪਾ ਕੇ, ਅਤੇ ਥੱਲੇ ਵਾਸ਼ ਬੇਸਿਨ ਸਾਹਮਣੇ, ਉਹਦੇ ਨੀਚੇ ਵੀ ਆਪਾਂ ਡਰੇਨ ਪਾਈ ਤੀ। ਲੈ ਵੀ ਦੋ ਬਣ ਗਈਆਂ ਤੇਰੀਆਂ, ਠੀਕ ਹੈ। ਹੌਦੀ ਬਾਈ ਆਪਣੀ 18 ਬਾਈ 18 ਦੀ ਬਣ ਗਈ, ਚਾਰੇ ਪਾਸੇ ਤੇ 18 ਬਾਈ 18 ਏ। ਅਤੇ ਇਹਦੇ ਢੱਕਣ ਬਾਈ 2 ਫੁੱਟ ਵਾਲਾ ਵੀ ਲੱਗ ਸਕਦਾ ਏ, ਅਤੇ ਕਿਉਂਕਿ ਥੋੜ੍ਹਾ ਬਹੁਤਾ ਉੱਪਰ ਵੀ ਚੜ੍ਹਾਅ ਰਹੂਗਾ ਇਹਦੇ ਪਰ। ਢੱਕਣ ਚਾਹੇ, ਢੱਕਣ ਦੀ ਗੱਲ ਕਰੀਏ, ਚਾਹੇ ਲੋਹੇ ਦਾ ਲਵਾ ਲਓ ਬਾਈ, ਰੈਡੀਮੇਡ ਆਉਂਦਾ ਜਿਹੜਾ ਫਰੇਮ ਹੁੰਦੀ ਹੈ, ਜਾਂ ਫਿਰ ਬਾਈ ਅੱਜ ਕੱਲ੍ਹ ਪਲਾਸਟਿਕ ਦੇ ਚੱਲਦੇ ਆ, ਪਲਾਸਟਿਕ ਦੇ ਵੀ ਮਜ਼ਬੂਤ ਆਉਣ ਲੱਗ ਗਏ ਵੈਸੇ ਪਹਿਲਾਂ ਨਾਲੋਂ। ਢੱਕਣ ਉਹ ਵੀ ਲਾ ਸਕਦੇ ਆਪਾਂ ਇਹਤੇ ਹੌਦੀ 'ਤੇ। ਜਾਂ ਫਿਰ ਜੇ ਕਿਸੇ ਨੇ ਮਾਰਬਲ ਲਾਉਣਾ, ਗ੍ਰੇਨਾਈਟ ਪੱਥਰ, ਤਾਂ ਉਹਦੇ ਵਿੱਚ ਪੱਥਰ ਪੈ ਜਾਂਦਾ ਫਰੇਮ ਲੋ ਵੈਲਡਿੰਗ ਵਾਲੇ ਤੋਂ ਬਣਾ ਕੇ ਡਬਲ ਫਰੇਮ, ਉੱਦਾਂ ਦਾ ਬਾਈ ਹੋ ਜਾਂਦੀ ਗੱਲਬਾਤ।
ਤੇ ਬਾਈ ਪਿੱਛੇ ਵਿਹੜੇ ਦਾ ਆਪਣੇ ਪੈਪਾਂ ਪੂਪ ਸਾਰੇ ਪੈ ਗਏ, ਅੰਦਰ ਬਾਥਰੂਮ ਦੇ ਵੀ ਕੰਪਲੀਟ ਹੋ ਗਏ। ਤਿੰਨ ਜਗ੍ਹਾ ਡਰੇਨ ਬਣ ਗਈ ਤੇ ਸੀਟ ਦੀ ਬਣ ਗਈ ਪ੍ਰੋਵੀਜ਼ਨ। ਤੇ ਬਾਈ ਆਹ ਆਪਣੇ ਟੋਟੇ ਅੱਜ ਪਾਏ ਆ ਜਿਹੜੇ ਆਪਾਂ ਨੇ ਤੁਹਾਨੂੰ ਦੱਸੀ ਤੀ ਪਹਿਲਾਂ, ਤੇ ਇਹਨਾਂ 'ਤੇ ਬਸ ਬਜਰੀ ਪਾਉਣੇ ਦਾ ਕੰਮ ਰਹਿ ਗਿਆ ਤੇ ਬਾਕੀ ਦਾ ਆਪਣਾ ਪਿੱਛੇ ਦਾ ਵਿਹੜੇ ਦਾ ਕੰਪਲੀਟ ਹੋ ਗਿਆ ਕੰਮ। ਬਾਥਰੂਮ ਦੇ ਵੀ ਡਰੇਨਾਂ ਬਣ ਗਈਆਂ, ਸਾਹਮਣੇ ਵਾਸ਼ ਬੇਸਿਨ ਦੀ ਥੱਲੇ ਜਾਲੀ ਹੋ ਗਈ ਪੁਆਇੰਟਾਂ ਦੇ, ਤੇ ਸੀਟ ਵਾਸਤੇ ਪ੍ਰੋਵੀਜ਼ਨ ਬਣ ਗਈ ਤੇ ਬਈ ਮੇਨ ਹੋਲ ਬਣ ਗਿਆ। ਆਪਾਂ ਫਾਈਨਲ ਫਿਟਿੰਗ ਵੇਲੇ ਇਹਨਾਂ ਨੂੰ ਪਲਸਤਰ ਕਰਦੇ ਹੁੰਦੇ ਹਾਂ। ਫਿਲਹਾਲ ਇੱਦਾਂ ਹੀ ਬਜਰੀ ਬੁਜਰੀ ਪਾ ਕੇ ਵਿੱਚ ਢਾਲ ਬਣਾ ਦੂੰਗੇ ਇਹਨਾਂ ਦੀ। ਤੇ ਇੰਨੀ ਕੁ ਗੱਲਬਾਤ ਅੱਜ ਦੀ ਬਾਈ। ਬਾਕੀ ਆਪਣਾ ਕੰਮ ਕੰਪਲੀਟ ਹੋ ਗਿਆ ਸਾਰਾ ਪਿੱਛੇ ਦਾ। ਬਜਰੀ ਪਾ ਕੇ ਫਿਰ ਦੇਖਦੇ ਹਾਂ ਅੱਗੇ ਦੀ ਕਿਆ ਗੱਲਬਾਤ ਹੈ। ਬਾਈ ਯੂਰਨਲ ਦੀ ਰਿਪੇਅਰ ਕਰਨ ਆਏ ਆਪਾਂ 91 ਸੈਕਟਰ ਮੋਹਾਲੀ ਵਿੱਚ, ਤੇ ਸੈਂਸਰ ਵਾਲੇ ਯੂਰਨਲ ਹੈ ਇਹ। ਤੇ ਸਾਨੂੰ ਕੰਪਲੇਂਟ ਦਾ ਫੋਨ ਆਇਆ ਤਾ ਬਾਈ, ਕਹਿੰਦੇ ਯੂਰਨਲ 'ਚ ਪਾਣੀ ਨਹੀਂ ਆ ਰਿਹਾ। ਤੇ ਅੱਜ ਬਾਈ ਮੈਂ ਕਿਹਾ ਚਲੋ ਉਹਦਾ ਵੀ ਲੈ ਕੇ ਦੇਖ ਲੈਂਦੇ ਹਾਂ ਪੰਗਾ। ਤੇ ਬਾਈ ਜਿਹੜੇ ਮੇਰੇ ਵੀਰ ਪਲੰਬਰ ਨਵਾਂ ਕੰਮ ਕਰਦੇ ਆ, ਜਿਹਨਾਂ ਨੂੰ ਨਹੀਂ ਨੌਲੇਜ, ਉਹ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਇਹਨੂੰ ਸਬਸਕ੍ਰਾਈਬ ਕਰ ਲਿਓ ਵੀਡੀਓ ਨੂੰ, ਤਾਂ ਕਿ ਤੁਹਾਨੂੰ ਇੱਦਾਂ ਦੀਆਂ ਹੋਰ ਵੀ ਆਪਾਂ ਵੀਡੀਓ ਦਿਖਾ ਸਕੀਏ ਬਾਈ। ਤੇ ਇਹਦੇ ਵਿੱਚ ਬਾਈ ਬੈਟਰੀ ਹੁੰਦੀ ਹੈ ਸੈੱਲ ਵਾਲੀ, ਆਹ ਪਈ ਹੈ ਬੈਟਰੀ, ਇਹਦੇ 'ਚ ਸੈੱਲ ਪੈਂਦੇ ਆ। ਤੇ ਆਪਾਂ ਨੇ ਆਹ ਮੰਗਾ ਲਏ ਮਾਲਕਾਂ ਤੋਂ, ਤੇ ਆਹ ਪਾ ਕੇ ਫਿਰ ਇਹਦੀ ਆਪਾਂ ਰਿਪੇਅਰ ਕਰਦੇ ਹਾਂ। ਤੇ ਬਾਈ ਇਹਦੇ ਵਿੱਚ ਆਹ ਛੋਟਾ ਜਿਹਾ ਬਾਲ ਲੱਗਿਆ ਹੁੰਦਾ, ਤੇ ਆਹ ਹੁੰਦਾ ਇਹ 'ਚ ਬਾਲ ਕੋਕ ਹੁੰਦੀ ਹੈ ਛੋਟੀ, ਤੇ ਜਿਹੜੀ ਬਾਈ ਪਾਣੀ ਨੂੰ ਕੰਟਰੋਲ ਕਰਦੀ ਹੈ। ਤੇ ਆਪਾਂ ਮੰਗਾ ਕੇ ਤੁਹਾਡੇ ਨਾਲ ਫਿਰ ਪੂਰੀ ਜਾਣਕਾਰੀ ਸਾਂਝੀ ਕਰਦੇ ਹਾਂ ਇਹਦੇ ਨਾਲ, ਕਿੱਦਾਂ ਪਾਣੀ ਆਉਂਦਾ ਇਹਦੇ ਵਿੱਚ, ਕਿਆ ਹਿਸਾਬ ਕਿਤਾਬ ਹੁੰਦਾ ਇਹਦਾ। ਤੇ ਬਾਈ ਪੂਰਾ ਤੁਹਾਨੂੰ ਬਾਥਰੂਮ ਦਿਖਾ ਦਿੰਦੇ ਆ। ਤੇ ਇਹ ਮਤਲਬ ਹੌਸਪੀਟਲ ਦਾ ਹੈ ਬਾਈ, ਉੱਥੇ ਅਸੀਂ ਕੰਮ ਕਰਨ ਆਏ ਹੋਏ ਹਾਂ। ਤੇ ਇੱਧਰ ਵਾਲ ਹੈਂਗਿੰਗ ਸੀਟ ਲੱਗੀ ਤੇ ਉੱਪਰ ਪੁਸ਼ ਬਟਨ ਲੱਗਿਆ ਹੋਇਆ ਫਲੈਸ਼ ਵਾਲ। ਸਾਰੀ ਫਿਟਿੰਗ ਬਾਈ ਇਹ ਆਪਣੀ ਐਕਸਲ ਦੀ ਹੈ। ਤੇ ਪੁਸ਼ ਬਟਨ ਕਿਹੜੀ ਕੰਪਨੀ ਦਾ ਲੱਗਿਆ ਹੋਇਆ, ਇਹ ਕੁਛ ਦਿਖ ਨਹੀਂ ਰਿਹਾ ਬਾਈ ਇੰਨਾ। ਮੇਰੇ ਖਿਆਲ ਇਹ ਵੀ ਜੈਗੁਆਰ ਦਾ ਬਾਈ, ਜੈਗੁਆਰ ਦਾ ਲੱਗਿਆ। ਤੇ ਯੂਰਨਲ ਲੱਗੇ ਆ, ਯੂਰਨਲ ਤੁਹਾਨੂੰ ਦੱਸ ਦਊਂਗੇ ਜਾਣਕਾਰੀ ਪੂਰੀ। ਬਣੇ ਰਹੋ ਬਾਈ ਵੀਡੀਓ ਨਾਲ ਐਂਡ ਤੱਕ।